ਇੱਕ ਕਈ ਬਹੁਤ ਘੋੜੀਆਂ ਦੇਖੀਆਂ ਬਈ ਦਸ ਤੋਂ ਸੂ ਪੈਂਦੀਆਂ ਨੇ, ਸਾਢੇ ਨੌ ਮਹੀਨਿਆਂ ਤੋਂ ਸੂ ਪੈਂਦੀਆਂ ਨਾ, ਜਾਂ ਦਸ ਮਹੀਨੇ ਦਸ ਦਿਨਾਂ ਸੂ ਪੈਣਾ।
ਹੂੰ।
ਜਿਹੜੀ ਆਪਣੀ ਇਹ ਮਨਾਖੀ ਆ, ਇਹ ਬਈ ਗਿਆਰਾਂ ਮਹੀਨੇ ਲੈ ਜਾਂਦੀ ਆ ਜਾਂ ਗਿਆਰਾਂ ਮਹੀਨੇ ਪੰਦਰਾਂ ਦਿਨ ਲੈ ਜਾਂਦੀ ਆ। ਇਹ ਇੰਨਾ ਕਿਉਂ ਲੈ ਜਾਂਦੀ ਆ ਸਮਾਂ?
ਗਿਆਰਾਂ ਮਹੀਨੇ ਪੰਜ ਦਿਨ ਲੈ ਜਾਂਦੀ ਆ ਇਹ, ਪੰਜ ਵੀ ਲੈ ਜਾਂਦੀ ਕਈ ਵਾਰ ਇਹ।
ਅੱਛਾ ਅੱਛਾ,
ਮੰਨ ਲੈ ਇਹਦਾ ਕਾਰਨ ਇਹੀ ਆ ਬਈ ਯਾਰ, ਇਹਦੀ ਲਪੇਟ ਵੱਡੀ ਆ ਥੋੜੀ ਜਿਹੀ, ਬੱਚਾ ਬਹੁਤ ਪਾਲਦੀ ਆ ਪੇਟ 'ਚ।
ਠੀਕ ਠੀਕ ਹੈ
ਮੰਨ ਲਓ ਦੇਸੀ ਆ ਤਾਂ ਬੱਚਾ ਬਹੁਤ ਪਾਲਦੀ ਆ, ਲਪੇਟ ਲੰਮੀ ਆ ਇਹਦੀ।
ਠੀਕ ਹੈ ਠੀਕ ਹੈ।
ਇਹਦੀ ਲਪੇਟ ਛੋਟੀ ਹੁੰਦੀ ਆ, ਲਪੇਟ ਲਪੇਟ ਦਾ ਚੱਕਰ ਵੀ ਆ। ਬਾਕੀ ਜਿਹੜੀ ਵੱਡੀ ਲਪੇਟ ਦੀ ਘੋੜੀ ਆ ਉਹੀ ਸਾਣ ਜੰਮੂ ਚੰਗਾ ਵੱਡਾ, ਉਹਨੇ ਵੱਡਾ ਪੈਦਾ ਕਰਨਾ ਬੱਚਾ।
ਅੱਛਾ, ਜਿਵੇਂ ਸੁੱਚਾ ਨੇ ਜੰਮਿਆ।
ਹਾਂ, ਮੰਨ ਲਓ ਉਹਦੀ ਲੰਬਾ ਲੈਂਥ ਦੇਖ, ਉਧਰ ਮਾਰ ਕੈਮਰਾ ਤੋਂ ਦਿਖਾ ਵੀ ਉਹਦੀ ਲੈਂਥ ਦੇਖੋ ਉਹਦੀ ਕਿੱਡੀ ਆ।
ਹਾਂ ਹਾਂ, ਉਹਦੀ ਲੈਂਥ ਪੂਰੀ ਆ। ਠੀਕ ਆ, ਤੁਹਾਨੂੰ ਲੈਂਥ ਦਿਖਾ ਦਿੰਨੇ ਆ ਬਈ।
ਹੂੰ।
ਠੀਕ ਆ, ਇਹ ਕਾਰਨ ਆ ਤੇ ਇਹੀ ਕਾਰਨ ਆ ਸਾਹਣ ਜੰਮਣ ਦਾ।
ਹਾਂ ਹਾਂ, ਉਹ ਚੰਗੀ ਘੋੜੀ ਮੰਨ ਲੈ ਵੱਡੀ ਲਪੇਟ ਵਾਲੀ ਘੋੜੀ ਸਾਹਣ ਜੰਮੂ ਨਾ, ਲਪੇਟ ਵੱਡੀ ਆ ਤਾਂ ਬੱਚਾ ਫਿਰ ਵੱਡਾ ਹੀ ਹੋਊਗਾ।
ਹਾਂ, ਲੈਂਥ ਵੀ ਲੰਮੀ ਆਊਗੀ।
ਹਾਂ
ਸੋ ਮਿੱਤਰੋ, ਇਹ ਕਾਰਨ ਹੁੰਦਾ ਤਾਂ ਕਰਕੇ ਬਈ ਆਪਣੀ ਘੋੜੀ ਜਦੋਂ ਸੁੱਚਾ ਜੰਮਿਆ ਸੀ, ਕਹਿੰਦੇ ਗਿਆਰਾਂ ਮਹੀਨੇ ਪੰਦਰਾਂ ਦਿਨ ਲੈ ਗਈ ਸੀ।
ਹਾਂ, ਉਦੋਂ ਬਹੁਤ ਦਿਨ ਲੱਗੀ ਸੀ।
ਗਿਆਰਾਂ ਮਹੀਨੇ ਪੰਦਰਾਂ ਦਿਨ ਲੈ ਗਈ ਸੀ ਬਈ। ਤੇ ਹੁਣ
ਹੂੰ, ਐਤਕੀ ਤਾਂ ਮੰਨ ਲਾ ਗਿਆਰਾਂ ਮਹੀਨੇ ਪੰਜ ਲੈ ਸਕਦੀ ਆ, ਪੰਜ ਤੋਂ ਵੱਧ ਤਾਂ ਨਹੀਂ ਲੈਂਦੀ।
ਹਾਂ ਹਾਂ ਗਿਆਰਾਂ ਮਹੀਨੇ ਪੰਜ ਦਿਨ।
ਇਹ ਗਿਆਰਾਂ ਪੂਰੇ ਵੀ ਸੂ ਪੈਂਦੀ ਆ, ਗਿਆਰਾਂ ਪੂਰੇ ਚ ਰਹਿ ਗਏ ਅੱਠ ਦਿਨ, ਬਸ ਜੇ ਉੱਤੇ ਲੈਣੇ ਹੋ ਦੋ ਚਾਰ ਦਿਨ ਤਾਂ ਦਸ ਬਾਰਾਂ ਦਿਨ ਲੱਗ ਜਾਣਗੇ।
ਹੂੰ, ਉੱਤੇ ਲੈ ਜੂਗੀ। ਸੋ ਮਿੱਤਰੋ, ਇਹ ਵੀ ਇੱਕ ਜਾਣਕਾਰੀ ਵਾਲੀ ਗੱਲ ਆ, ਨੋਟ ਕਰਿਓ ਵੀ ਜਿਹੜੀ ਲੈਂਥ ਦੀ ਵੱਡੀ ਲੈਂਥ ਦੀ ਘੋੜੀ ਹੋਊ ਬਈ, ਹਮੇਸ਼ਾ ਵਾਸਤੇ ਉਹ ਗਿਆਰਾਂ ਮਹੀਨੇ ਪੰਜ ਦਿਨਾਂ ਤੋਂ ਜਾਂ ਗਿਆਰਾਂ ਮਹੀਨੇ ਸੂਗੀ। ਤਾਂ ਕਰਕੇ ਬਈ ਆਪਣੀ ਘੋੜੀ ਇੰਨਾ ਟਾਈਮ ਲੈ ਰਹੀ ਆ ਇਹ। ਤੇ ਬਾਬਾ ਮਿਹਰ ਕਰੇ ਛੇਤੀ ਸੂਗੀ ਇਹ। ਤੇ ਥੱਲੇ ਸਾਫ ਸਫਾਈ ਇਹਦੇ ਆਪਾਂ ਪੂਰੀ ਰੱਖਦੇ ਆ। ਤੇ ਹੁਣ ਸੈੱਟ ਵੀ ਆ ਇਹ, ਠੀਕ ਆ। ਦੇਖੋ ਐਤਕੀ ਬਸ਼ੇਰਾ ਆਊ ਕਿ ਬਸ਼ੇਰੀ ਗਈ, ਕੁਛ ਹੀ ਆ ਜਾਣਾ।
ਦੇਖੋ ਯਾਰ, ਮੰਗ ਤਾਂ ਬਸ਼ੇਰੀ ਦੀ ਆ, ਕਾ ਬਸ਼ੇਰੀ ਦੀ ਮੰਗ ਤਾਂ ਸੁੱਚੇ ਨੇ ਪੂਰੀ ਕਰਤੀ,
ਬਸ਼ੇਰੀ ਦੀ ਆ। ਹਾਂ, ਹੁਣ ਬਸ਼ੇਰੀ ਵੀ ਆਪਣੇ ਬਾਜ ਦੀ ਬਸ਼ੇਰੀ ਆਵੇ।
ਬਸ਼ੇਰੀ ਆ ਜਾ ਬਾਜ ਦੀ ਘਰੇ।
ਸੋ ਮਿੱਤਰੋ, ਆਪਣੇ ਬਾਜ ਦੀ ਗੱਭਣ ਆ ਇਹ, ਠੀਕ ਆ। ਥੱਲੇ ਆਪਾਂ ਸਾਂਭ ਸੰਭਾਲ ਇਹਦੀ ਪੂਰੀ ਕਰਦੇ ਆ ਤੇ ਪੂਰੀ ਸਾਂਭ ਸੰਭਾਲ ਇਹਦੀ ਅੱਗੇ ਵੀ ਕਰਾਂਗੇ ਜਦੋਂ ਸੂਪੀ, ਠੀਕ ਆ। ਤੇ ਤੁਹਾਨੂੰ ਸੂੰਦੀ ਦੀ ਵੀਡੀਓ ਵੀ ਦਿਖਾਵਾਂਗੇ ਤੇ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹੂੰ
ਤੇ ਹੁਣ ਬਸ ਇਹਦੇ ਦਿਨ ਰਹਿ ਗਏ ਅੱਠ, ਹਨਾ ਗਈ?
ਹਾਂ, ਬਸ ਯਾਰ ਅੱਠ ਗਿਆਰਾਂ ਗਿਆਰਾਂ ਮਹੀਨੇ ਅੱਠ ਦਿਨਾਂ ਚ ਪੂਰੇ ਹੋ ਜਾਣਗੇ, ਤੇ ਜੇ ਉੱਤੇ ਲੈਣੇ ਹੋਏ ਬਸ ਫਿਰ ਦਸ ਬਾਰਾਂ ਦਿਨ ਲੱਗ ਜਾਣਗੇ।
ਹਾਂ ਹਾਂ, ਸੋ ਮਿੱਤਰੋ, ਛੇਤੀ ਸਰਪ੍ਰਾਈਜ਼ ਦਊਗੀ ਇਹ।
ਹੂੰ।